ਅੱਜ ਇੱਕ ਪਰਿਵਾਰਾਂ ਨੂੰ ਮਿਲ ਰਿਹਾ ਸੀ ਤੇ ਵੀਰ ਆਏ ਚਾਰ ਪੰਜ ਕਿਸੇ ਇਲਾਕੇ ਚੋਂ, ਪੰਜ ਜਣੇ ਸੀ ਸ਼ਾਇਦ। ਮੈਂ ਪੁੱਛਿਆ ਏਰੀਆ ਕਿਹੜਾ? ਹਾਂਜੀ ਆਹ ਏਰੀਆ, ਇਦਾਂ ਬੈਠੇ ਸੀ। ਫਿਰ ਮੈਂ ਕੰਮ ਪੁੱਛਣ ਲੱਗ ਗਿਆ। ਮੈਂ ਉਹਦੇ ਵੱਲ ਦੇਖਿਆ ਕਿ ਕੰਮ ਕੀ ਕਰਦਾ? ਖੇਤੀ। ਦੂਜੇ ਵੱਲ ਮੈਂ ਨਿਗਾਹ ਲੈ ਕੇ ਗਿਆ, ਮੈਂ ਜੀ ਮੋਬਾਈਲ ਰਿਪੇਅਰ ਕਰਦਾ। ਤੀਜਾ ਉਹਨੇ ਸ਼ਾਇਦ ਦੱਸਿਆ ਕਿ ਮੈਂ, ਮੰਨ ਲਓ ਮੈਂ ਲੱਕੜ ਦਾ ਕਹਿ ਰਿਹਾ ਬੰਦਾ ਕੰਮ ਕਰਦਾ। ਤੀਜਾ ਕਹਿੰਦਾ ਜੀ ਮੈਂ ਗੱਡੀਆਂ ਦਾ ਕਰਦਾ। ਮੰਨ ਲਓ ਤਿੰਨਾਂ ਚਾਰਾਂ ਨੇ ਦੱਸਤਾ ਬੜੇ, ਹਾਂਜੀ ਮੈਂ ਗੱਡੀਆਂ ਦਾ ਕਰਦਾ। ਪੰਜਵੇਂ ਨੂੰ ਪੁੱਛ ਲਓ, ਲੱਕੜ ਦਾ ਕਰਦਾ। ਮੈਂ ਇਹ ਭੁੱਲ ਗਿਆ ਕੱਲੇ ਕੱਲੇ ਨੇ ਕੀ ਕੀ ਦੱਸਿਆ ਸੀ, ਮਤਲਬ ਇੱਕ ਦੋ ਕੁ ਮੇਰੇ ਯਾਦ ਨੇ, ਖੇਤੀ ਵਾਲਾ ਯਾਦ ਹੈ ਇੱਕ ਜਿਹਨੇ ਮੈਨੂੰ ਕਿਹਾ ਸੀ ਮੋਬਾਈਲ ਰਿਪੇਅਰ ਕਰਦਾ। ਹੁਣ ਗੱਡੀਆਂ ਵਾਲਾ ਹੋ ਗਿਆ, ਲੱਕੜ ਦਾ ਲਾ ਲਓ ਤੁਸੀਂ ਵਿੱਚ। ਉਹਨਾਂ ਨੇ ਚਾਰ ਪੰਜ ਨੇ ਆਪਣਾ ਕੰਮ ਦੱਸਤਾ, ਚਾਰ ਨੇ। ਇੱਧਰ ਪੰਜਵਾਂ ਬੈਠਾ। ਜਦੋਂ ਮੈਂ ਉਹਦੇ ਬਾਹਰ ਗਿਆ ਨਾ ਐਦਾਂ, ਉਹਦੇ ਵੱਲ ਮੈਂ ਦੇਖਿਆ ਤੇ ਉਹਨੇ ਬੜਾ ਐਦਾਂ ਸੰਗ ਕੇ ਜੇ ਕਿਹਾ, ਮੈਂ ਜੀ ਪਾਠ ਵਗੈਰਾ ਕਰ ਲੈਂਦਾ, ਐਦਾਂ ਬੜਾ ਨੀਵੀਂ ਆਵਾਜ਼ ਵਿੱਚ ਤੇ ਬਹੁਤ ਕੌਨਫੀਡੈਂਸ ਲੋ ਕਰਕੇ ਉਹਨੇ ਗੱਲ ਕੀਤੀ। ਬਾਕੀ ਸਾਰਿਆਂ ਨੇ ਬੜੇ ਇਦਾਂ ਦੱਸਿਆ, ਉਹ ਡਾਊਨ। ਮੈਂ ਉਹਦੇ ਵੱਲ ਵੇਖਿਆ, ਉਹਦੇ ਨਾਲ ਵੀ ਮੈਂ ਇਹ ਗੱਲ ਕੀਤੀ ਤੇ ਮੈਂ ਤੁਹਾਡੇ ਨਾਲ ਵੀ ਕਰਨੀ ਚਾਹੁੰਦਾ। ਜਦੋਂ ਉਹਨੇ ਕਿਹਾ ਨਾ ਕਿ ਮੈਂ ਜੀ ਪਾਠ ਕਰ ਲੈਂਦਾ ਇਦਾਂ, ਮੈਂ ਫਿਰ ਕਿਹਾ ਪਾਠੀ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਕੌਨਫੀਡੈਂਸ ਨਾਲ ਕਹਿ ਯਾਰ, ਆਪਣੇ ਆਪ ਨੂੰ ਕਾਇਮ ਹੋ ਕੇ ਕਹਿ ਹਾਂਜੀ ਪਾਠ ਕਰਦਾ। ਕਿਉਂਕਿ ਪਾਠੀ ਹੋਣਾ ਸਾਡੇ ਸਮਾਜ ਵਿੱਚ ਕੋਈ ਬਹੁਤਾ ਵਧੀਆ ਨਹੀਂ ਗਿਣਿਆ ਜਾਂਦਾ। ਜਿਹੜਾ ਕਹਿੰਦੇ ਨੇ ਕੁਝ ਵੀ ਨਹੀਂ ਕਰਦਾ, ਸਮਾਜ ਇਹ ਸਮਝਦਾ ਵੀ ਉਹ ਪਾਠੀ ਬਣ ਜਾਂਦਾ। ਜਿਹੜਾ ਕਿਸੇ ਵੀ ਕੰਮ ਜੋਗਾ ਨਹੀਂ ਉਹ ਪਾਠੀ ਬਣ ਗਿਆ, ਇਹ ਮੰਨਦਾ ਹੈ ਸਮਾਜ। ਤੇ ਮੈਂ ਉਸ ਵੀਰ ਨਾਲ ਗੱਲ ਕਰਦਾ ਸੀ, ਮੈਂ ਕਿਹਾ ਵੀਰ ਆ, ਤੂੰ ਮਾਣ ਕਰ ਆਪਣੇ ਆਪ ਤੇ। ਸਮਾਜ ਕੀ ਸਮਝਦਾ ਹੈ, ਸਮਾਜ ਦੀਆਂ ਨਜ਼ਰਾਂ ਨਾਲ ਆਪਣੇ ਆਪ ਨੂੰ ਨਾ ਵੇਖ, ਆਪਣੇ ਆਪ ਨੂੰ ਆਪਣੀਆਂ ਨਜ਼ਰਾਂ ਨਾਲ ਵੇਖ। ਇਹ ਤਾਂ ਪਾਠੀ ਦੀ ਗੱਲ ਹੈ, ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਦਿਹਾੜੀਦਾਰ ਹੈ, ਗਟਰ ਸਾਫ਼ ਕਰਦਾ ਨਾ, ਮਜ਼ਦੂਰੀ ਕਰਦਾ ਨਾ, ਠੇਕੇਦਾਰ ਹੈ, ਕੋਈ ਵੀ ਸਮਾਜ ਵਿੱਚ ਤੇਰਾ ਕਿੱਤਾ ਹੈ, ਕੰਮ ਕਰਦਾ ਹੈ, ਉਸ ਵੇਲੇ ਸਮਾਜ ਉਸ ਕਿੱਤੇ ਨੂੰ ਕਿਵੇਂ ਵੇਖਦਾ ਹੈ, ਤੂੰ ਉਵੇਂ ਨਾ ਵੇਖ ਸਮਾਜ ਦੀਆਂ ਨਜ਼ਰਾਂ ਵਿੱਚ ਕੀ ਹੈ, ਤੂੰ ਇਹ ਵੇਖ ਵੀ ਤੇਰੀਆਂ ਨਜ਼ਰਾਂ ਵਿੱਚ ਉਹ ਕੰਮ ਕੀ ਹੈ, ਉਹ ਕਿੱਤਾ ਕਿਵੇਂ ਹੈ, ਤੇਰੀਆਂ ਨਜ਼ਰਾਂ ਵਿੱਚ ਤੇਰਾ ਕੰਮ ਕਿਵੇਂ ਹੈ। ਕਮਾਲ ਦੀ ਗੱਲ ਇਹ ਹੈ ਕਿ ਬੜੇ ਆਪਾਂ ਜਿਹਨੂੰ ਅਸ਼ਲੀਲਤਾ ਕਹਿੰਦੇ ਆ, ਪੁੱਠੇ ਕੰਮ ਕਰਨ, ਜਿਹਨੂੰ ਪੁੱਠੇ ਕੰਮ ਆਪਾਂ ਮੰਨਦੇ ਆ ਸਮਾਜ ਵਿੱਚ, ਉਹ ਇੱਕ ਵਰਕਰ ਇੰਟਰਵਿਊ ਦੇ ਰਹੀ ਹੈ, ਮੈਂ ਆਹ ਕੰਮ ਕਰਦੀ ਹਾਂ, ਬੜੇ ਕੌਨਫੀਡੈਂਸ ਨਾਲ ਉਹਦੀ ਸੀਰੀਜ਼ ਹੈ ਪੂਰੀ ਦੀ ਪੂਰੀ। ਉਹ ਮਾਣ ਕਰਕੇ ਕਹਿੰਦੀ ਹੈ ਮੈਂ ਕਰਦੀ ਹਾਂ ਕੰਮ, ਮੈਂ ਕੀਤਾ, ਕਿਉਂ ਕੀਤਾ, ਮੈਂ ਕੀਤਾ, ਮਤਲਬ ਮੇਰਾ ਪ੍ਰੋਫੈਸ਼ਨ ਹੈ। ਤੇ ਸਾਡਾ ਇੱਕ ਪਾਠੀ ਪਾਠ ਕਰਦਾ ਹੈ, ਉਹ ਇਦਾਂ ਕਹਿ ਰਿਹਾ ਹੈ। ਮੈਂ ਇਹਨੂੰ ਫਿਰ ਪੁੱਛਿਆ, ਮੈਂ ਕਿਹਾ ਟਰੈਕਟਰ ਚਲਾ ਸਕਦਾ ਤੂੰ? ਅੱਜ ਚਲਾ ਲੇਗਾ ਟਰੈਕਟਰ, ਖੇਤੀ ਤੂੰ ਕਰ ਸਕਦਾ ਹੈ, ਹੋਰ ਵੀ ਕੋਈ ਕੰਮ ਕਰ ਸਕਦਾ ਹੈ, ਪਰ ਮਾਫ ਕਰਨਾ ਸਾਰਿਆਂ ਤੋਂ ਪਾਠ ਤਾਂ ਨਹੀਂ ਹੁੰਦਾ। ਜੇ ਕਹੀਏ ਵੀ ਹਰੇਕ ਬੰਦਾ ਮਾਈਕ 'ਚ ਲਓ ਵੀ ਆ ਜਾ ਰੌਲ ਲਾ, ਉਹ ਕਹੇਗਾ ਨਾ ਅਜੇ ਤਾਂ ਮੈਨੂੰ ਬਹੁਤ ਟਾਈਮ ਲੱਗਣਾ ਸਿੱਖਣ ਤੇ, ਇਹ ਤਾਂ ਐਡੀ ਛੇਤੀ ਤਾਂ ਆਉਂਦਾ ਵੀ ਨਹੀਂ ਬੰਦੇ ਨੂੰ। ਫਿਰ ਕੌਨਫੀਡੈਂਸ ਤਾਂ ਰੱਖੀਏ, ਪਾਠੀ ਹੈ ਚਾਹੇ, ਫਿਰ ਕੀ ਹੋਇਆ, ਸਾਰਾ ਪਿੰਡ ਪਾਠੀਆਂ ਦਾ ਨਹੀਂ ਹੋਣਾ, 5-7 ਹੁੰਦੇ ਨੇ ਪਿੰਡ ਦੇ ਵਿੱਚ, ਉਹਨਾਂ ਦੀ ਵੀ ਸਾਰੇ ਪਿੰਡ ਦੇ ਹਿਸਾਬ ਨਾਲ ਸੋਚੀਏ ਤੇ ਉਹਨਾਂ ਦੀ ਵੀ ਲੋੜ ਹੈ। ਸਹਿਜ ਪਾਠ ਕਰਨਾ ਹੈ, ਕੋਈ ਅਖੰਡ ਪਾਠ ਸਾਹਿਬ ਹੁੰਦਾ ਹੈ, ਉਹਨਾਂ ਦੀ ਵੀ ਜ਼ਰੂਰਤ ਹੈ। ਪਰ ਇੱਕ ਨਾ ਸਮਾਜ ਨੇ ਇਦਾਂ ਦਾ ਬਣਾ ਦਿੱਤਾ, ਸਮਾਜ ਦੀਆਂ ਨਜ਼ਰਾਂ ਵਿੱਚ ਵੀ ਪਾਠੀ ਇਦਾਂ ਦਾ ਹੋ ਗਿਆ ਤੇ ਪਾਠੀ ਆਪ ਵੀ ਆਪਣੇ ਆਪ ਨੂੰ ਇਦਾਂ ਦਾ ਹੀ ਸਮਝਣ ਲੱਗ ਪਿਆ। ਸਮਾਜ ਸਮਝਦਾ ਮੈਂ ਵੀ ਹੁਣ ਆਪਣੇ ਆਪ ਨੂੰ ਇਦਾਂ ਦਾ ਸਮਝਣਾ। ਹੱਦ ਹੋ ਗਈ। ਮੈਂ ਉਹਨੂੰ ਵੀਰ ਨੂੰ ਕਿਹਾ, ਮੈਂ ਕਿਹਾ ਮੈਂ ਵੀ ਕਿਸੇ ਵੇਲੇ ਪਾਠ ਹੀ ਸਿੱਖਿਆ ਸੀ, ਪਰ ਕੌਨਫੀਡੈਂਸ ਤਾਂ ਨਹੀਂ ਮਰਨ ਦਿੱਤਾ। ਕਿਉਂ ਮਰਨ ਦੇਣਾ ਆਪਣਾ ਕੌਨਫੀਡੈਂਸ? ਤੁਸੀਂ ਜੇ ਆਪਣੇ ਆਪ ਤੇ ਮਾਣ ਨਹੀਂ ਕਰੋਗੇ ਤੇ ਲੋਕ ਵੀ ਤੁਹਾਡੇ ਤੇ ਕਦੇ ਮਾਣ ਨਹੀਂ ਕਰਨਗੇ। ਤੁਹਾਨੂੰ ਆਪਣੇ ਆਪ ਦੇ ਉੱਤੇ ਜੋ ਵੀ ਕਰਦੇ ਹੋ, ਮੈਂ ਇਕੱਲੇ ਪਾਠ ਦੀ ਗੱਲ ਨਹੀਂ ਕਰਦਾ, ਚਾਹੇ ਯਾਰ ਗਟਰ ਹੀ ਸਾਫ਼ ਕਰਦੇ ਹੋ, ਗਟਰ ਸਾਫ਼ ਕਰਦੇ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਦਿਹਾੜੀਦਾਰ ਆ, ਹਰ ਇੱਕ ਦੇ ਵੱਸ ਦੀ ਗੱਲ ਤਾਂ ਨਹੀਂ। ਰੇਹੜੀ ਲਾਉਣਾ ਹਰ ਇੱਕ ਦੇ ਵੱਸ ਦੀ ਗੱਲ ਤਾਂ ਨਹੀਂ। ਫੇਰੀ ਲਾਉਣਾ ਹਰ ਇੱਕ ਦੇ ਵੱਸ ਦੀ ਗੱਲ ਤਾਂ ਨਹੀਂ। ਸ਼ੈਫ ਆ, ਹਰ ਇੱਕ ਦੇ ਵੱਸ ਦੀ ਗੱਲ ਤਾਂ ਨਹੀਂ। ਇਸ ਕਰਕੇ ਪਾਠੀ ਆ ਯਾਰ, 2 ਘੰਟੇ ਚੌਂਕੜਾ ਲਾ ਕੇ ਬੈਠਦਾ, ਹਰ ਇੱਕ ਦੇ ਵੱਸ ਦੀ ਗੱਲ ਤਾਂ ਨਹੀਂ। ਕੌਨਫੀਡੈਂਸ ਰੱਖੋ, ਆਤਮ ਵਿਸ਼ਵਾਸ ਰੱਖੋ। ਪ੍ਰੋਫੈਸ਼ਨ ਕੋਈ ਵੀ ਚੁਣ ਲਿਆ ਠੀਕ ਹੈ, ਚੁਣ ਲਿਆ ਨਾ, ਜਿਹੜਾ ਵੀ ਪ੍ਰੋਫੈਸ਼ਨ ਚੁਣ ਲਿਆ ਠੀਕ ਹੈ, ਉਹਨੂੰ ਕੌਨਫੀਡੈਂਸ ਤਾਂ ਰੱਖੋ। ਜਿਹੜਾ ਵੀ ਤੁਹਾਡਾ ਪ੍ਰੋਫੈਸ਼ਨ, ਸਮਾਜ ਦੀਆਂ ਨਜ਼ਰਾਂ ਨਾਲ ਆਪਣੇ ਆਪ ਨੂੰ ਨਾ ਵੇਖੋ। ਹੁਣ ਮੈਂ ਤੁਹਾਡੇ ਸਾਹਮਣੇ ਬੈਠਾ, ਮੇਰਾ ਨਾਂ ਰਣਜੀਤ ਸਿੰਘ ਹੈ ਤੇ ਮੇਰੇ ਬਾਰੇ ਕਈ ਕੁਝ ਦੁਨੀਆ ਕਹਿੰਦੀ ਹੈ, ਤੇ ਮੈਂ ਸਮਾਜ ਦੀਆਂ ਨਜ਼ਰਾਂ ਨਾਲ ਆਪਣੇ ਆਪ ਨੂੰ ਵੇਖਾਂ ਵੀ ਲੋਕ ਮੈਨੂੰ ਐਂ ਕਹਿੰਦੇ ਨੇ, ਫਲਾਣਾ ਐਂ ਬੋਲਦਾ, ਫਲਾਣਾ ਐਂ ਬੋਲਦਾ, ਬੋਲੀ ਜਾਵੇ। ਇਹ ਸਮਾਜ ਦੀ ਸੋਚ ਹੈ। ਸਮਾਜ ਜੋ ਮੇਰੇ ਬਾਰੇ ਸੋਚਦਾ ਵੱਖਰਾ ਚੈਪਟਰ ਹੈ, ਮੇਰੇ ਬਾਰੇ ਮੈਂ ਕੀ ਸੋਚਦਾ ਇਹ ਮਾਇਨੇ ਰੱਖਦਾ ਹੈ। ਕੀਮਤ ਇਹਦੀ ਪੈਣੀ ਹੈ ਵੀ ਮੈਂ ਮੇਰੇ ਬਾਰੇ ਕੀ ਸੋਚਦਾ, ਦੁਨੀਆ ਕੀ ਸੋਚਦੀ ਹੈ, ਇਹ ਤਾਂ ਯਾਰ ਮਾਇਨੇ ਹੀ ਨਹੀਂ ਰੱਖਦਾ। ਸਮਾਜ ਕੀ ਸੋਚਦਾ, ਸਮਾਜ ਦਾ ਕੀ ਹੈ? ਸਮਾਜ ਅੱਜ ਕੁਝ ਹੋਰ ਸੋਚਦਾ, ਕੱਲ ਕੁਝ ਹੋਰ ਸੋਚੇਗਾ, ਪਰਸੋਂ ਕੁਝ ਹੋਰ ਸੋਚੇਗਾ, ਤਾਂ ਰੋਜ਼ ਬਦਲਦੇ ਨੇ। ਮੈਂ ਮੇਰੇ ਬਾਰੇ ਕੀ ਸੋਚਦਾ ਇਹ ਦੱਸੋ। ਇਹ ਤਾਂ ਸੋਚਦੇ ਹੀ ਰਹਿੰਦੇ ਨੇ। ਮੇਰੇ ਬਾਰੇ ਮੈਂ ਕੀ ਸੋਚਦਾ ਇਹ ਦੱਸੋ। ਤਾਂ ਕਰਕੇ ਮੈਂ ਉਸ ਵੀਰ ਨੂੰ, ਪਾਠੀ ਨੂੰ ਬੇਨਤੀ ਕਰਦਾ ਸੀ ਤੇ ਮੈਂ ਸਾਰਿਆਂ ਨੂੰ ਹੀ ਕਹਿਣਾ ਚਾਹੁੰਦਾ, ਸਾਰੇ ਕਿੱਤਿਆਂ ਵਾਲਿਆਂ ਨੂੰ, ਹਰ ਪ੍ਰੋਫੈਸ਼ਨ ਵਾਲਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੇ ਆਪ ਤੇ ਜੇ ਮਾਣ ਨਹੀਂ ਨਾ ਕਰੋਗੇ, ਕੋਈ ਨਹੀਂ ਕਰੇਗਾ। ਜਿਹਨੂੰ ਕੋਈ ਕੰਮ ਨਹੀਂ ਮਿਲਦਾ ਉਹ ਪਾਠੀ ਬਣ ਜਾਂਦਾ, ਇਹ ਕਿਹਾ ਜਾਂਦਾ ਸਮਾਜ ਵਿੱਚ। ਪਰ ਇਦਾਂ ਵੀ ਨਹੀਂ ਹੈ, 2-2 ਘੰਟੇ ਚੌਂਕੜੇ ਲਾ ਕੇ ਬਹਿਣਾ ਸੌਖਾ ਵੀ ਨਹੀਂ ਹੁੰਦਾ। ਚਲੋ, ਇੱਕ ਨਾ ਗ੍ਰੰਥੀ ਸਿੰਘ ਮੈਨੂੰ ਮਿਲੇ ਸੀ, 15-20, 15-20 ਮੈਂ ਨਾ ਕਵਾਂ, 10 ਕੁ ਹੋਣਗੇ, ਬਾਕੀ ਉਹਨਾਂ ਨਾਲ ਹੋਰ ਬੰਦੇ ਸੀ, 15-20 ਉਹ ਸਾਰੇ ਸੀ, ਪਰ ਗ੍ਰੰਥੀ ਵੀ ਉਹਨਾਂ ਵਿੱਚ ਸੀ। ਇੱਕ ਹੋਰ ਗਰੁੱਪ ਆਇਆ, ਉਹਨਾਂ ਨਾਲ ਵੀ ਮੈਂ ਗੱਲ ਕੀਤੀ, ਦੋ ਗਰੁੱਪਾਂ ਨੇ ਮੇਰੇ ਨਾਲ ਗੱਲਬਾਤ ਕੀਤੀ। ਗ੍ਰੰਥੀ ਸਿੰਘਾਂ ਦਾ ਹਾਲ ਉਹਨਾਂ ਨੇ ਮੈਨੂੰ ਦੱਸਿਆ। ਚਲੋ ਕਈ ਗੱਲਾਂ ਦਾ ਮੈਨੂੰ ਵੀ ਨਹੀਂ ਸੀ ਪਤਾ, ਮੈਂ ਉਹਦੇ ਤੇ ਇੱਕ ਸਪੈਸ਼ਲ ਵੀਡੀਓ ਫਿਰ ਬਣਾਉਂਗਾ, ਕਿਉਂਕਿ ਅੱਜ ਤੇ ਮੈਂ ਇਸ ਵਿਸ਼ੇ ਤੇ ਗੱਲ ਨਹੀਂ ਕਰਨੀ, ਮੈਂ ਦੁਬਾਰਾ ਇਸ ਵਿਸ਼ੇ ਤੇ ਗੱਲ ਕਰਨੀ ਕਿਸੇ ਦਿਨ ਕਰੂੰਗਾ। ਤੇ ਇੱਕ ਕੰਮ ਕੋਈ ਵੀ ਹੋਵੇ, ਕੋਈ ਕੰਮ ਹੋਵੇ, ਮੈਂ ਤੁਹਾਨੂੰ ਦਿਹਾੜੀਦਾਰ ਗਟਰ ਸਾਫ਼ ਕਰਨ ਵਾਲੇ ਤੱਕ ਵੀ ਲੈ ਗਿਆ, ਕੋਈ ਕੰਮ ਹੋਵੇ ਆਪਣੇ ਕੰਮ ਤੇ ਮਾਣ ਕਰੀਦਾ। ਮੈਨੂੰ ਆਉਂਦਾ, ਆ ਜਾ ਤੂੰ ਕਰ, ਆ ਜਾ ਆ ਜਾ, ਇਹਦਾ ਆਵਾਜ਼ ਮਾਰੋ ਵੀ ਆ ਕਰ, ਕਰਕੇ ਦਿਖਾ। ਸਾਰਿਆਂ ਤੋਂ ਨਹੀਂ ਹੋਣਾ, ਸਾਰੇ ਕੰਮ ਸਾਰਿਆਂ ਤੋਂ ਹੁੰਦੇ ਹੀ ਨਹੀਂ, ਸਾਰੇ ਕੰਮ ਸਾਰਿਆਂ ਤੋਂ ਨਹੀਂ ਹੁੰਦੇ। ਜਿਹੜਾ ਵੀ ਪ੍ਰੋਫੈਸ਼ਨ ਹੈ ਯਾਰ, ਉੱਤੇ ਮਾਣ ਕਰੋ। ਸੰਗਣਾ ਕਾਹਤੋਂ ਹੈ? ਕਿਹੜੀ ਗੱਲ ਦੀ ਸੰਗ ਹੈ? ਡਰ ਕਿਸ ਗੱਲ ਦਾ, ਸੰਗ ਕਿਸ ਗੱਲ ਦੀ ਹੈ? ਕਾਇਮ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।